ਤੁਹਾਡੇ ਨਾਲ ਕਾਫੀ ਨੇੜਤਾ ਰਹੀ, ਤੁਹਾਡੇ ਨਾਲ ਕਾਫੀ ਨੇੜਤਾ।
ਹਾਂਜੀ ਹਾਂ, ਅਸੀਂ ਇੱਥੇ ਨਜ਼ਦੀਕ ਹੀ ਇਹ ਨਾ ਰੰਧਾਵਾ ਸਾਹਿਬ ਉਹ ਕਬੱਡੀ ਦੇ ਮੈਚ ਕਰਾਉਂਦੇ ਆਪਣੀ ਮਾਤਾ ਦੇ ਨਾਂ 'ਤੇ, ਉਹ ਨੇੜੇ ਹੀ ਹੈ ਪਿੰਡ।
ਹਾਂਜੀ ਹਾਂਜੀ ਹਾਂਜੀ। ਹੂੰ।
ਉਹਨਾਂ ਨੇ ਸਾਨੂੰ ਕਿਹਾ ਸੀ ਵੀ ਇੱਕ ਮੁੰਡਾ ਹੈਗਾ ਬਾਡੀ ਬਿਲਡਰ ਹੈ, ਉਹ ਚੰਗਾ ਲੱਗੂ, ਉਹਨੂੰ ਲੈ ਲਓ। ਅਸੀਂ ਕਿਹਾ ਜੀ ਮਿਲਾ ਦਿਓ। ਉੱਥੇ ਦੇਖਿਆ ਉਹ ਕੰਪੀਟੀਸ਼ਨ ਹੁੰਦਾ ਹੁੰਦਾ, ਹੋਰ ਬੱਲੇ ਬੱਲੇ ਬੱਲੇ, ਕਿਆ ਜਵਾਨ ਹੈ, ਕਿਆ ਜਵਾਨ ਮੁੰਡਾ।
ਉੱਚਾ ਲੰਬਾ ਜਵਾਨ।
ਹਾਂ, ਉੱਥੇ ਨੇੜੇ ਨੇੜੇ ਕੋਈ ਹੈ ਹੀ ਨਹੀਂ ਸੀ ਉਹਨਾਂ, 6 ਫੁੱਟ ਤੋਂ ਉੱਪਰ ਹਾਈਟ ਔਰ ਏਡੇ ਏਡੇ ਡੋਲੇ।
ਬਿਲਕੁਲ।
ਪਿੰਡ ਜਾ ਕੇ ਗੱਲ ਕੀਤੀ ਅਸੀਂ, ਸਕੂਲ ਦੇ ਬੱਚੇ, ਪਿੰਡ ਦੇ ਮੁੰਡੇ, ਗੱਲ ਕਰੀ ਵੀ ਘੁੰਮਣ ਨੂੰ ਜਾਣਦੇ ਹੋ? ਕਹਿੰਦੇ ਹਾਂਜੀ ਹਾਂ, ਉਹ 22 ਇੰਚ ਦਾ ਡੌਲਾ ਜਿਹਦਾ, ਉਹ ਇੰਨਾ ਨਾਂ ਸੀ।
ਹੂੰ। ਬਿਲਕੁਲ।
ਉਹ ਫਿਲਮ 'ਚ ਕੰਮ ਕੀਤਾ ਅਤੇ ਉਦੋਂ ਪਹਿਲਾਂ ਬੰਬੇ ਲੈ ਕੇ ਗਏ ਉਹਨੂੰ। ਬੰਬੇ ਇੱਕ ਕਿਰਾਏ 'ਤੇ ਫਲੈਟ ਲਿਆ, ਉੱਥੇ ਰੱਖਿਆ 2 ਮਹੀਨੇ। ਉਹ 2 ਮਹੀਨੇ 'ਚ ਉਹਦਾ ਜਿਹੜਾ ਟ੍ਰੇਨਡ ਕਰਨਾ ਸੀ, ਉਹ ਸਾਰੀ ਜ਼ਿੰਮੇਵਾਰੀ ਮੇਰੀ ਸੀ। ਮੈਂ ਬਹੁਤ ਮੁੰਡੇ ਕੁੜੀਆਂ ਬਹੁਤ ਟ੍ਰੇਨਡ ਕੀਤੇ ਨੇ ਜਿੰਨੇ ਸਾਡੀ ਮੈਂ ਤਾਂ ਕਹਿਣਾ ਕਿਉਂਕਿ ਸੁਖਮਿੰਦਰ ਧੰਜਲ ਅਤੇ ਮੈਂ, ਅਸੀਂ ਪੁਰਾਣੇ ਦੋਸਤ। ਉਹ ਡਾਇਰੈਕਟਰ ਸੀਗਾ ਅਤੇ ਮੈਂ ਡਾਇਲੋਗ ਵੀ ਮੈਂ ਲਿਖਦਾ ਸੀ। ਉਹ ਰਾਈਟਰ ਵਧੀਆ, ਰਾਈਟਰ ਵੀ ਵਧੀਆ, ਪਰ ਡਾਇਲੋਗ ਮੈਂ ਲਿਖੇ ਉਹਦੀ ਫਿਲਮਾਂ ਦੇ ਜ਼ਿਆਦਾਤਰ। ਅਤੇ ਉਹ ਕਹਿੰਦਾ ਵੀ ਓਕੇ ਹੈ, ਮਿਲ ਲਏ ਅਸੀਂ, ਹੈਗਾ ਮੂਡ ਕਰਨ ਦਾ, ਹਾਂ ਕਰ ਲਾਂਗੇ। ਪਰ ਕਬੱਡੀ ਉਹ ਇਹ ਆਹ ਫੀਲਡ ਹੈ ਜਿਹੜਾ, ਇਹਦੇ 'ਚ ਸਰੀਰ ਸਾਂਭ ਸਾਂਭ ਰੱਖਣਾ ਪੈਂਦਾ।
ਬਿਲਕੁਲ।
ਜਿਵੇਂ ਗਿੱਟੇ ਗੋਡੇ ਨੇ, ਇਹਨਾਂ ਦੇ ਵਜ਼ਨ ਜ਼ਿਆਦਾ ਨਹੀਂ ਦੇ ਸਕਦੇ। ਉਹ ਮੇਰੇ ਯਾਦ ਹੈ, ਇੱਕ ਸ਼ਾਟ ਅਸੀਂ ਸਿਰਫ ਪਬਲਿਸਿਟੀ ਵਾਸਤੇ ਵੀ ਭੱਜ ਕੇ ਵਰਿੰਦਰ ਕਬੱਡੀ ਦਾ ਪਲੇਅਰ ਬਣਾਇਆ ਸੀ ਨਾ, ਉਹ ਭੱਜ ਕੇ ਛਾਲ ਮਾਰਦੇ, ਉਹ ਆਪਾਂ ਯੂਜ਼ ਕਰਾਂਗੇ ਪਬਲਿਸਿਟੀ ਵੇਲੇ। ਉਹ ਕਹਿੰਦਾ, ਭਾਜੀ ਜੇ ਮੇਰਾ ਗਿੱਟਾ ਗੋਟਾ ਜਾਂ ਗੋਡਾ ਮਾੜਾ ਜਿਹਾ ਹਿੱਲ ਗਿਆ, ਮੈਂ ਖਰਾਬ ਹੋ ਜਾਊਗਾ। ਮੈਂ ਤੂੰ ਛੋਟੀ ਛੋਟੀ ਮਾਰਦੇ, ਨੇੜੇ ਮਾਰਦੇ ਛਾਲ। ਉਹ ਭੱਜ ਕੇ ਛਾਲ ਮਾਰੀ ਉਹਨੇ। ਉਹ ਇਹ ਕੰਮ ਨਹੀਂ ਕਰ ਸਕਦੇ ਬਾਡੀ ਬਿਲਡਰ।
ਹਾਂਜੀ।
ਹਾਂ, ਇਹ ਮੁਸ਼ਕਿਲ ਹੁੰਦਾ ਉਹਨਾਂ ਵਾਸਤੇ। ਇਸੇ ਕਰਕੇ ਕਈ ਲੋਕਾਂ ਨੇ ਇਤਰਾਜ਼ ਵੀ ਕੀਤਾ ਸੀ ਕਿ ਕਬੱਡੀ ਵਾਲਿਆਂ ਦੀ ਜਿਹੜੀ ਬੋਡੀ ਹੁੰਦੀ ਹੈ, ਉਹ ਇਹੋ ਜਿਹੀ ਨਹੀਂ ਹੁੰਦੀ।
ਬਿਲਕੁਲ, ਲਚਕ ਜ਼ਿਆਦਾ ਹੋ।
ਉਹਨਾਂ ਦੀ ਬੋਡੀ ਉਹ ਬਸ ਗੋਲ ਜਿਹੇ ਹੁੰਦੇ ਆ, ਬਹੁਤ ਤਾਕਤ ਹੁੰਦੀ ਹੈ। ਇੱਥੇ ਖੜ੍ਹੇ ਖੜ੍ਹੇ ਇੰਨਾ ਇੰਨਾ ਉੱਚਾ ਉੱਚਾ ਜੰਪ ਮਾਰਦੇ ਨੇ, ਪਰ ਇਹ ਜੰਪ ਨਹੀਂ ਮਾਰ ਸਕਦੇ।
ਬਿਲਕੁਲ ਬਿਲਕੁਲ। ਨਹੀਂ ਮਾਰ ਸਕਦੇ।
ਪਰ ਮੈਂ ਉਹਨੂੰ ਐਕਟਰ ਦੀ ਜਿਹੜੀ ਟ੍ਰੇਨਿੰਗ ਹੈ, ਉਹ ਮੈਂ ਦਿੱਤੀ ਸੀ। ਮੈਂ ਇੱਕ ਦਿਨ ਉਹਦੀ ਡਬਿੰਗ ਕਰਵਾ ਰਿਹਾ ਸੀਗਾ। ਡਬਿੰਗ ਸਮਝਦੇ ਹੋ ਨਾ?
ਹਾਂਜੀ ਹਾਂਜੀ ਹਾਂਜੀ।
ਹਾਂ, ਡਬਿੰਗ ਕਰਵਾ ਰਿਹਾ ਸੀ। ਮੇਰੀਆਂ ਮੱਥੇ ਦੀਆਂ ਨਸਾਂ ਫਟਣ ਵਾਲੀਆਂ ਹੋਈਆਂ। ਉਹਨੂੰ ਸਮਝਾਉਂਦੇ ਸਮਝਾਉਂਦੇ, ਦੱਸਦੇ ਦੱਸਦੇ, ਮੈਂ ਸੁਖਮਿੰਦਰ ਨੂੰ ਘਰ ਫੋਨ ਲਾਇਆ। ਮੈਂ ਕਿਹਾ, ਯਾਰ ਤੂੰ ਗੱਲ ਸੁਣ, ਕਿੱਥੇ ਯਾਰ ਮੈਨੂੰ ਤੂੰ ਇਹ ਕੰਮ ਬਹੁਤ ਔਖਾ ਹੈ। ਇਹਦੀ ਜਦੋਂ ਉਰਦੂ ਦਾ ਲਫ਼ਜ਼ ਕੋਈ ਆ ਜਾਂਦਾ ਹੈ, ਉੱਥੇ ਫਸ ਜਾਂਦਾ ਹੈ। ਇਹਦੇ ਕੋਲੋਂ ਜੱਟਾਂ ਵਾਲੀ ਬੋਲੀ, ਆਹ ਖਾਲ ਵੱਢ ਲਓ, ਹੈਂ, ਉਹ ਲ ਨਹੀਂ ਬੋਲਿਆ ਜਾਂਦਾ। ਫਿਰ ਉਹਦੇ ਮੂੰਹ 'ਚ ਹੱਥ ਪਾ ਕੇ, ਉਂਗਲ ਪਾ ਕੇ ਦੱਸਿਆ ਵੀ ਜੀਭ ਤਾਲੂਏ ਨਾਲ ਲਾ ਕੇ ਅੱਗੇ ਨੂੰ ਲੈ ਕੇ ਜਾਏਗਾ ਤਾਂ ਲ ਤਾਂ ਬੋਲਿਆ ਜਾਊਗਾ।
ਲਓ, ਬਿਲਕੁਲ।
ਉਹ ਇੱਦਾਂ ਟ੍ਰੇਨਡ ਕੀਤਾ। ਫਿਰ ਮੈਂ ਮਜ਼ਾਕ ਕਰਨ ਲੱਗ ਗਿਆ।
ਕਾਫੀ ਕਾਫੀ ਮਿਹਨਤ ਕਰੀ।
ਮੈਂ ਕਿਹਾ ਵਰਿੰਦਰ, ਮੈਂ ਕਿਹਾ ਵੀ ਤੂੰ ਐਡਾ ਤਕੜਾ ਬੰਦਾ ਤੇ ਮੈਂ ਤੇਰੇ ਮੂੰਹ 'ਚ ਹੱਥ ਪਾ ਪਾ ਕੇ ਤੈਨੂੰ ਦੱਸਦਾ, ਤੈਨੂੰ ਗੁੱਸਾ ਨਹੀਂ ਆਉਂਦਾ ਵੀ ਤੂੰ ਮੇਰੇ ਕਿਤੇ ਐਂ ਕੁਛ ਨੁਕਸਾਨ ਮਾਰਦੇ, ਮੇਰੇ ਤਾਂ ਜਬੜੇ ਟੁੱਟ ਜਾਣਗੇ। ਹੱਸਣ ਲੱਗ ਗਿਆ। ਕਹਿੰਦਾ ਸਰ ਤੁਸੀਂ ਮੇਰੇ ਗੁਰੂ ਹੋ, ਇਹ ਹੋ ਸਕਦਾ, ਮੈਂ ਤਾਂ ਤੁਹਾਡੇ ਪੈਰੀਂ ਹੱਥ ਲਾਉਣਾ ਹਰ ਵੇਲੇ। ਉਹ ਬਹੁਤ ਇੰਨੇ ਸਾਊ ਕਿਸਮ ਦਾ ਬੰਦਾ ਸੀ, ਇੰਨਾ ਸਾਊ, ਰਹੇ ਰੱਬ ਦਾ, ਰਹੇ ਰੱਬ ਦਾ ਨਾਂ।
ਇੱਜ਼ਤ ਮਾਣ ਬਾਹਰ ਸਾਰਿਆਂ ਨੂੰ ਦਿੰਦਾ ਸੀ। ਇੱਥੇ ਵੀ ਕਿਤੇ ਘਰੇ ਜਾਣਾ ਨਾ, ਸਾਡੇ ਵਿੱਚੋਂ ਵੀ ਜਾਂ ਕਿਸੇ ਹੋਰ ਨੇ ਵੀ ਮਿਲਣਾ, ਬੜੇ ਪਿਆਰ ਨਾਲ, ਜਿੱਦਾਂ ਨਾ ਹਲੀਮੀ ਇੰਨੀ ਸੀ ਨਾ ਬੰਦੇ 'ਚ, ਬਹੁਤ ਜ਼ਿਆਦਾ ਹਲੀਮੀ ਸੀ।
ਹਾਂ ਹਾਂ, ਉਹ ਨਹੀਂ, ਇਹ ਹੁੰਦਾ ਉਰਦੂ ਦਾ ਲਫ਼ਜ਼ ਤਹਮਲ, ਉਹ ਉਹਦੇ 'ਚ ਉਹ ਬਹੁਤ ਵੱਡਾ ਗੁਣ ਸੀ। ਕਦੇ ਉੱਚੀ ਬੋਲਣਾ ਕਿਸੇ ਨੂੰ ਜਾਣਦਾ ਹੀ ਨਹੀਂ ਸੀ ਨਾ।
ਨਾ ਜੀ ਨਾ।
ਉਹ ਮੈਨੂੰ ਪਤਾ ਹੈ ਕਿ ਜਿਹੜੇ ਭਰਾ ਦੀ ਡੈਥ ਹੋਈ ਸੀ, ਡਿੱਗ ਗਿਆ ਸੀ ਉੱਤੋਂ, ਅਤੇ ਉਹਦਾ ਵੀ ਉਹਨੂੰ ਬੜਾ ਹੀ ਮਤਲਬ ਦੁੱਖ ਬੜਾ ਵੱਡਾ ਲੱਗਿਆ ਸੀ ਉਦੋਂ ਵੀ ਮੇਰੇ ਭਰਾ ਦੀ ਡੈਥ ਹੋ ਗਈ।
ਹਾਂਜੀ ਹਾਂਜੀ। ਬਹੁਤ ਵੱਡਾ ਦੁੱਖ ਸੀ, ਅਕਸਰ ਜ਼ਿਕਰ ਕਰਦੇ ਸੀ।
ਹਾਂ, ਬਹੁਤ ਅਪਸੈਟ ਕਰਦੇ। ਮੈਂ ਘਰ ਵੀ ਆਇਆ ਸੀ ਉਦੋਂ, ਮੇਰੇ ਯਾਦ ਹੈ, ਮੈਂ ਘਰ ਦੋ ਤਿੰਨ ਵਾਰੀ ਆਇਆ ਮੈਂ।
ਹੂੰ।
ਉਹਦਾ ਜਿਹੜਾ ਸਾਹਮਣੇ ਹੀ ਨੇੜੇ ਹੀ ਜਿੰਮ ਬਣਿਆ ਸੀ, ਜਿੰਮ ਵੀ ਦਿਖਾਇਆ ਸੀਗਾ।
ਹਾਂਜੀ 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 ਹਾਂਜੀ।
ਅਤੇ ਹੁਣ ਕੀ ਕਹੀਏ ਜੀ, ਕੁਛ ਨਹੀਂ ਮਨ, ਮਤਲਬ ਜੋ ਪੰਜਾਬ ਨਾਲ ਹੋ ਰਿਹਾ, ਜਵਾਨ ਪੁੱਤ ਇਹ ਐਡਾ ਤਕੜਾ ਜਵਾਨ, ਉੱਧਰੋਂ ਸਿੰਗਰ ਮੁੰਡਾ ਗਿਆ ਰਾਜਵੀਰ, ਇਹ ਤਾਂ ਕੁਦਰਤ ਦਾ ਨਾ ਕੋਈ ਕਰੋਪੀ ਜਿਵੇਂ ਆਈ ਹੁੰਦੀ ਹੈ, ਉਹ ਕਰੋਪੀ ਵਾਲਾ ਕੰਮ ਹੈ। ਰੱਬ ਦੀ ਕਰੋਪੀ ਆ ਪੰਜਾਬ 'ਤੇ।
ਹੂੰ।
ਪੰਜਾਬ ਦੀ ਜਵਾਨੀ ਨੂੰ ਵਾਰ-ਵਾਰ ਸਾਡੇ ਕੋਲੋਂ ਖੋਹ ਕੇ ਲੈ ਜਾਂਦਾ। ਉਹ ਮੁੰਡਾ ਵੀ ਦੇਖੋ, ਕੋਈ ਨਸ਼ਾ ਪਤਾ ਨਹੀਂ, ਕੁਛ ਨਹੀਂ ਜਵੰਦੇ ਨੂੰ ਕੁਛ, ਉਹ ਵੀ ਉਹ ਬਹੁਤ ਸਾਊ ਬੰਦਾ, ਕਿੱਥੇ ਪਹਾੜਾਂ 'ਚ ਜਾ ਜਾ ਕੇ ਵੀ ਫਿਰ ਉਹ ਆਪਣੇ ਮੋਟਰ ਬਾਈਕ ਭਜਾਉਣਾ, ਉੱਥੇ ਜਾਣਾ, ਉਹ ਕਰਨਾ।
ਹਾਂ, ਜਵੰਦਾ ਸਾਹਿਬ। ਬਿਲਕੁਲ ਬਿਲਕੁਲ।
ਪਤਾ ਨਹੀਂ ਪਰਮਾਤਮਾ ਨੂੰ ਮਨਜ਼ੂਰ ਨਹੀਂ ਸੀ, ਪਤਾ ਨਹੀਂ। ਆਪਾਂ ਆਮ ਘਰਾਂ 'ਚ ਇਹ ਹੁੰਦਾ ਕਿ ਜਵਾਨੀ ਨੂੰ ਨਜ਼ਰ ਲੱਗ ਗਈ, ਉਹ ਗੱਲ ਹੁੰਦੀ ਹੈ।
ਅਕਸਰ ਗੱਲ ਕਰਦੇ ਸੀਗੇ, ਅਕਸਰ ਗੱਲ ਕਰਦੇ ਸੀ ਕਿ ਹੁਣ ਪੋਲੀਟਿਕਸ 'ਚ ਆਉਣ ਦੀਆਂ ਗੱਲਾਂ ਕਰਦੇ ਹੁੰਦੇ ਸੀ ਸਾਡੇ ਨਾਲ ਵੀ, ਵੀ ਹੁਣ ਪੋਲੀਟਿਕਸ 'ਚ ਥੋੜ੍ਹਾ ਜਿਹਾ ਹੱਥ ਅਜਮਾਈਏ।
ਉਹ ਨਹੀਂ, ਉਹ ਖਾਸ ਕੋਈ ਇੰਟਰਸਟ ਤਾਂ ਨਹੀਂ ਹੁੰਦਾ ਦੇਖੋ ਖਿਡਾਰੀ ਨੂੰ ਪੋਲੀਟਿਕਸ ਦਾ ਜ਼ਿਆਦਾ ਹੁੰਦਾ ਨਹੀਂ।
ਹੂੰ।
ਜੋ ਐਂ ਤਾਂ ਹੁਣ ਮੈਨੂੰ ਹੈ, ਮੈਂ ਭਗਵੰਤ ਮਾਨ ਦਾ ਅਸੀਂ ਚੰਗੇ ਦੋਸਤ ਰਹੇ ਹੋਏ ਹਾਂ।
ਹਾਂਜੀ, ਬਿਲਕੁਲ।
ਬਾਬੂ ਸਿੰਘ ਮਾਨ ਮਰਾੜਾਂ ਵਾਲੇ ਦੇ ਉੱਥੇ ਫਲੈਟ 'ਚ, ਉੱਥੇ ਉਹ ਇੰਨੇ ਜੋਕ ਸੁਣਾਉਂਦਾ ਸੀ, ਸਾਡੇ ਵੱਖੀਆਂ ਦੁਖਣ ਲਾ ਆਉਂਦਾ ਸੀ ਹੱਸ ਹੱਸ ਕੇ ਭਗਵੰਤ। ਉਹ ਭਗਵੰਤ ਮਾਨ ਪਹਿਲੀ ਵਾਰੀ ਪਾਰਲੀਮੈਂਟ 'ਚ ਗਿਆ। ਇੱਕ ਦਿਹਾੜੀ 'ਚ ਮੈਂ, ਹਰਮਨ ਔਰ ਆਪਣਾ ਗਰੇਵਾਲ, ਹਰਵਿੰਦਰ ਗਰੇਵਾਲ, ਅਸੀਂ ਤਿੰਨਾਂ ਨੇ ਇੱਕ ਦਿਹਾੜੀ 'ਚ 27-28 ਪਿੰਡ ਮਲੇਰਕੋਟਲੇ ਦੇ ਆਸ-ਪਾਸ ਦੇ ਕੱਢੇ ਸੀਗੇ। ਉਹ ਮਈ ਜੂਨ ਦਾ ਮਹੀਨਾ, ਟੈਂਪੂ ਦੇ ਉੱਪਰ ਬੈਠੇ ਸੜ ਰਹੇ ਆ, ਥੱਲਿਓਂ ਕਿਸੇ ਨੇ ਕੋਈ ਕੋਕ ਜਾਂ ਕੋਈ ਪਾਣੀ ਦਾ ਬੋਤਲ ਸਿੱਟਤੀ ਤਾਂ ਠੀਕ ਹੈ, ਨਹੀਂ ਤਾਂ ਪੀਣ ਨੂੰ ਪਾਣੀ, ਮਤਲਬ ਇੰਨੀ ਭਾਜੜ ਪਈ ਹੁੰਦੀ ਸੀ। ਮੁੰਡਿਆਂ ਨੂੰ ਇੰਨਾ ਜੋਸ਼ ਹੁੰਦਾ ਸੀਗਾ, ਆਪਣੇ ਮੋਟਰਸਾਈਕਲਾਂ 'ਚ ਆਪਦੇ ਪੱਲਿਓਂ ਪੈਸੇ ਪਵਾ ਕੇ ਭਗਵੰਤ ਮਾਨ ਦੇ ਪਿੱਛੇ ਪਿੱਛੇ ਫਿਰਦੇ ਸੀ। 40-40, 50-50 ਮੁੰਡੇ ਮੋਟਰ ਬਾਈਕ ਤੇ ਪਿੱਛੇ ਇਸ ਤਰ੍ਹਾਂ ਘੁੰਮਦੇ ਸੀ। ਉਹਨਾਂ ਨੇ ਇਹ ਨਹੀਂ ਕਿਹਾ ਵੀ ਸਾਨੂੰ ਡੀਜ਼ਲ ਪਵਾ ਕੇ ਦਿਓ, ਪੈਟਰੋਲ ਪਵਾ ਕੇ ਦਿਓ, ਨਾ, ਆਪਣੇ ਪੱਲੋਂ ਖਰਚ ਕੇ। ਉਹ ਜਿਹੜੀ ਵੇਵ ਆਈ ਸੀ ਨਾ, ਉਹਨੇ ਤੀਸਰੀ ਧਿਰ ਜਿਹੜੀ ਖੜੀ ਕੀਤੀ ਭਗਵੰਤ ਮਾਨ, ਐਜ਼ ਭਗਵੰਤ ਮਾਨ, ਉਹਨੇ ਪੰਜਾਬ ਦਾ ਮੂੰਹ ਮੁਹਾਂਦਰਾ ਚੇਂਜ ਹੋਇਆ। ਕਈ ਲੋਕ ਗੱਲਾਂ ਕਰਦੇ ਨੇ, ਹਾਲਾਂਕਿ ਮੈਂ ਪੋਲੀਟਿਕਸ ਬਾਰੇ ਜ਼ਿਆਦਾ ਨਹੀਂ ਬੋਲਦਾ, ਪਰ ਇੱਥੋਂ ਤਾਂ ਪਤਾ ਹੈ ਨਾ, ਜ਼ਿਆਦਾ ਪੰਗੇ ਨਹੀਂ ਲਈਦੇ, ਪਰ ਇੱਥੋਂ ਤਾਂ ਪਤਾ ਹੈ ਕਿ ਆਪੋਜੀਸ਼ਨ ਵਾਲੇ ਹੁਣ ਰੌਲਾ ਤਾਂ ਪਾਈ ਜਾਂਦੇ, ਜਿੰਨਾ ਮਰਜ਼ੀ ਪਾਈ ਜਾਣ। 70 ਸਾਲ ਤੁਸੀਂ ਸੁੱਤੇ ਰਹੇ ਹੋ। 70 ਸਾਲ 'ਚ ਜਿਹੜਾ ਉਹਨੇ 5 ਸਾਲਾਂ 'ਚ ਕੰਮ ਕਰਤਾ, ਤੁਸੀਂ 70 ਸਾਲ 'ਚ ਨਹੀਂ ਕੀਤਾ।
ਬਿਲਕੁਲ ਸਹੀ।
ਤੁਸੀਂ ਬਣਿਆ ਬਣਾਇਆ ਉਹ ਜਿਹੜਾ ਉੱਥੇ ਪਾਵਰ ਹਾਊਸ ਸੀ ਬਠਿੰਡੇ, ਥਰਮਲ ਪਲਾਂਟ, ਉਹ ਬਣਿਆ ਬਣਾਇਆ ਬੰਦ ਕਰਤਾ। ਉਹਨੇ ਬੰਦ ਪਿਆ ਉਧਰ ਰੋਪੜ ਵਾਲਾ, ਉਹ ਚਾਲੂ ਕਰਾਤਾ।
ਚਾਲੂ ਕਰਾ।
ਉਥੋਂ ਕੋਲਾ ਲੈ ਕੇ ਆਇਆ, ਉਥੋਂ ਆਪ ਜਾ ਕੇ ਕੋਲੇ ਦੀਆਂ ਖਾਣਾਂ ਚੋਂ ਮਿਲ ਕੇ ਗੱਲ ਕਰਕੇ। ਉਹ ਬੰਦਾ ਬਹੁਤ ਪੰਜਾਬ ਨੂੰ ਐਂ ਚਾਹੁੰਦਾ ਜਿਵੇਂ ਆਪਦੇ ਬੱਚਿਆਂ ਨੂੰ ਚਾਹੁੰਦਾ ਹੁੰਦਾ ਬੰਦਾ। ਉਹ ਪਲੱਸ ਉਹਦੀ ਮੈਮਰੀ ਇੰਨੀ ਸ਼ਾਰਪ ਹੈ, ਉਹ ਦਾਦੇ ਪੜਦਾਦਿਆਂ ਦਾ ਸਭ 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 ਪੜ੍ਹਿਆ ਹੋਇਆ। ਉਹਦੇ ਨਾਲ ਕੋਈ ਗੱਲ ਨਹੀਂ ਕਰ ਸਕਦਾ ਇਹ ਜੀ ਬੰਦਾ। ਉਹ ਜਿਹੜਾ ਜਿਵੇਂ ਜਸਪਾਲ ਭੱਟੀ ਸਾਹਿਬ ਹੁੰਦੇ ਸੀ, ਇਹਨਾਂ ਨੂੰ ਤੁਸੀਂ ਇਹ ਸੋਚਦੇ ਹੋ ਕਿ ਇਹ ਤਾਂ ਮਿਰਾਸੀ ਨੇ, ਇਹ ਤਾਂ ਹਸਾਉਣਾ ਜਾਣਦੇ ਨੇ, ਹੀ ਹੀ ਕਰਨ ਜਾਣਦੇ ਨੇ। ਨਹੀਂ, ਅੰਦਰੋਂ ਬਹੁਤ ਸੋਲਿਡ ਹੁੰਦੇ ਨੇ। ਹਾਸੇ ਦੇ ਵਿੱਚ ਜਿਹੜੇ ਕਟਾਕਸ਼ ਕਰਦੇ ਆ ਨਾ।
ਸਟੱਡੀ ਬਹੁਤ ਜ਼ਿਆਦਾ ਹੁੰਦੀ।
ਚਲੋ, ਜੋ ਪਰਮਾਤਮਾ ਨੂੰ ਮਨਜ਼ੂਰ ਸੀ, ਕੀ ਕਹਿ ਸਕਦੇ।
ਠੀਕ ਹੈ।
ਬਾਡੀ ਬਿਲਡਰ ਵਰਿੰਦਰ ਸਿੰਘ ਘੁੰਮਣ, ਉਹਨਾਂ ਨੂੰ ਅੰਤਿਮ ਅਰਦਾਸ ਦੇਣ ਦੇ ਲਈ ਅੱਜ ਸਾਰੇ ਪੰਜਾਬ ਤੋਂ ਵੱਖ-ਵੱਖ ਥਾਵਾਂ ਤੋਂ ਸਾਥੀ ਜਿਹੜੇ ਆ ਪਹੁੰਚੇ ਆ। ਔਰ ਵਰਿੰਦਰ ਘੁੰਮਣ ਦੀ ਸ਼ਖਸੀਅਤ ਹੈ ਜਿਹੜੀ ਕਿਸੇ ਤੋਂ ਲੁਕੀ ਨਹੀਂ ਹੈ। ਇੱਕ ਐਸਾ ਦਰਸ਼ਨੀ ਗੱਭਰੂ ਸੀ, ਇੱਕ ਇਹੋ ਜਿਹਾ ਉਹਦਾ ਸਰੀਰ ਸੀਗਾ, ਉਹਨੇ ਮਿਹਨਤ ਨਾਲ ਬਣਾਇਆ ਸੀ, ਸ਼ੀਸ਼ੇ 'ਚ ਮੜਾਉਣ ਵਾਲਾ ਉਹ ਗੱਭਰੂ, ਉਹ ਸਾਥੀ ਅੱਜ ਉਹਦੇ ਅੰਤਿਮ ਭੋਗ ਦੇ ਵਿੱਚ ਆ ਕੇ ਬੜਾ ਮਨ ਉਦਾਸ ਹੈ। ਅਫਸੋਸ ਹੈ ਇਸ ਗੱਲ ਦਾ ਕਿ ਕਿੰਨੀਆਂ ਮਿਹਨਤਾਂ ਦੇ ਨਾਲ, ਕਿੰਨੇ ਸਾਲਾਂ ਦੀ ਮਿਹਨਤ ਤੋਂ ਬਾਅਦ ਵਰਿੰਦਰ ਘੁੰਮਣ ਦਾ ਜਿਹੜਾ ਨਾਮ ਅੱਜ ਭਾਰਤ ਦੇ ਹਰ ਕੋਨੇ ਦੇ ਵਿੱਚ ਗੂੰਜਿਆ। ਔਰ ਮੈਂ ਉਹਦੀ ਫਿਲਮ ਦਾ ਸੀਨ ਦੇਖ ਰਿਹਾ ਸੀ ਪਿਛਲੇ ਦਿਨੀ, ਰੋਰ ਫਿਲਮ ਦੇ ਵਿੱਚ ਜਿਹੜਾ ਉਹਨੇ ਕਿਰਦਾਰ ਨਿਭਾਇਆ, ਉਹਦੇ ਅੱਗੇ ਟਾਈਗਰ ਵੀ ਜਿਹੜਾ ਫਿੱਕਾ ਪੈਂਦਾ ਸੀ। ਇੱਕ ਇਹੋ ਜਿਹੀ ਉਹਦੀ ਬੱਬਰ ਸ਼ੇਰ ਵਰਗੀ ਪਰਸਨੈਲਿਟੀ ਸੀ। ਔਰ ਅੱਜ ਸਾਡੇ ਸਿਸਟਮ ਦੀ ਜਿਹੜੀ ਨਾਕਾਮੀ ਹੈ, ਉਹਦੀ ਭੇਂਟ ਹੈ ਅੱਜ ਵਰਿੰਦਰ ਘੁੰਮਣ ਚੜ੍ਹਿਆ। ਸੋ ਜਿੱਥੇ ਪਰਿਵਾਰ ਦੁਖੀ ਹੈ, ਸਾਰਾ ਇਲਾਕਾ, ਉਹਨੂੰ ਪਿਆਰ ਕਰਨ ਵਾਲੇ ਸਾਰੇ ਸਾਥੀ ਹੈ, ਉਹਨਾਂ ਦੇ ਅੰਦਰ ਬੜਾ ਅੱਜ ਇਸ ਗੱਲ ਦਾ ਰੋਹ ਵੀ ਹੈ ਕਿ ਇਹ ਸਿਸਟਮ ਜਿਹੜਾ ਹੈ ਇਹ ਕਿੱਦਾਂ ਠੀਕ ਹੋਏਗਾ, ਕਿਹਨਾਂ ਲੋਕਾਂ ਦੀ ਜ਼ਿੰਮੇਵਾਰੀ ਹੈ ਇਸ ਸਿਸਟਮ ਨੂੰ ਠੀਕ ਕਰਨ ਦੀ। ਸੋ ਇਹਦੇ ਤੇ ਵੱਡਾ ਸਵਾਲ ਪੈਦਾ ਹੁੰਦਾ ਹੈ। ਔਰ ਮੈਂ ਤੁਹਾਡੇ ਮਾਧਿਅਮ ਤੋਂ ਸਰਕਾਰ ਨੂੰ, ਮੁੱਖ ਮੰਤਰੀ ਪੰਜਾਬ ਨੂੰ ਇਹ ਅਪੀਲ ਕਰਨਾ ਚਾਹਾਂਗਾ ਕਿ ਵਰਿੰਦਰ ਘੁੰਮਣ ਦੇ ਇਸ ਮਾਮਲੇ ਦੇ ਵਿੱਚ ਮੁੱਖ ਮੰਤਰੀ ਸਾਹਿਬ ਖੁਦ ਦਿਸ਼ਾ ਨਿਰਦੇਸ਼ ਜਾਰੀ ਕਰਨ ਔਰ ਜਿਹੜੀ ਡਾਕਟਰਾਂ ਦੀ ਜਿਹੜੀ ਪੈਨਲ ਬਣਿਆ, ਬੋਰਡ ਬਣਿਆ, ਉਹ ਬੋਰਡ ਹੈ ਜਿਹੜਾ ਇਮਾਨਦਾਰੀ ਦੇ ਨਾਲ ਆਪਣੀ ਰਿਪੋਰਟ ਦੇਵੇ ਤਾਂ ਕਿ ਵਰਿੰਦਰ ਘੁੰਮਣ ਦੀ ਮੌਤ ਦਾ ਜਿਹੜਾ ਇਨਸਾਫ ਹੈ ਹੋ ਸਕੇ ਔਰ ਦੁਬਾਰਾ ਕੋਈ ਵਰਿੰਦਰ ਘੁੰਮਣ ਹੈ ਜਿਹੜਾ ਇਸ ਮੌਤ ਦੇ ਗ੍ਰਾਸ ਦੇ ਵਿੱਚ ਇਹਨਾਂ ਸਿਸਟਮ ਦੀ, ਡਾਕਟਰਾਂ ਦੀ ਅਣਗਹਿਲੀ ਦੇ ਕਰਕੇ ਦੁਬਾਰਾ ਇੱਦਾਂ ਦਾ ਹਾਦਸਾ ਨਾ ਹੋ ਸਕੇ।
ਘੁੰਮਣ ਸਾਹਿਬ ਅਕਾਲ ਚਲਾਣਾ ਕਰ ਗਏ ਸੀ, ਅੱਜ ਉਹਨਾਂ ਦੀ ਅੰਤਿਮ ਅਰਦਾਸ ਜਿਹੜੀ ਕੀਤੀ।
ਅਸਲੀ ਗੱਲ ਹੈ, ਬਹੁਤ ਵੱਡਾ ਨੁਕਸਾਨ ਹੋਇਆ ਔਰ ਐਡੀ ਵੱਡੀ ਅਣਗਹਿਲੀ ਹਸਪੀਟਲਸ ਦੀ। ਮੈਂ ਉਦਣ ਪਾਰਟਿਕੂਲਰਲੀ, ਕਿਉਂਕਿ ਐਡੇ ਵੱਡੇ ਬੰਦੇ ਦਾ ਚਲੇ ਜਾਣਾ ਮੈਨੂੰ ਲੱਗਦਾ ਸਮਾਜ ਲਈ ਬਹੁਤ ਵੱਡਾ ਘਾਟਾ ਆ, ਲੇਕਿਨ ਕਿਤੇ ਨਾ ਕਿਤੇ ਸਾਨੂੰ ਚਾਹੀਦਾ ਸੀਗਾ ਵੀ ਪੋਸਟਮਾਰਟਮ ਕਰਾਉਂਦੇ, ਕਿਉਂਕਿ ਕਾਗਜ਼ਾਂ ਨਾਲ ਇਹਨਾਂ ਨਾਲ ਲੜਾਈ ਇਹਨਾਂ ਹਸਪੀਟਲਸ ਨਾਲ ਨਹੀਂ ਕੀਤੀ ਜਾ ਸਕਦੀ। ਉਹਦੇ ਦੋ ਕਾਰਨ ਹੁੰਦੇ ਆ, ਇੱਕ ਤਾਂ ਇਨਸਾਨ ਵੱਡਾ ਚਲੇ ਗਿਆ, ਦੂਸਰਾ ਅਣਗਹਿਲੀ ਕਿਤੇ ਨਾ ਕਿਤੇ ਅਨਨੋਟਿਸਡ ਗਈ, ਕਿਉਂਕਿ ਜੇ ਅਸੀਂ ਕਰਾਇਆ ਹੁੰਦਾ ਪੋਸਟਮਾਰਟਮ, ਮੈਂ ਸਮਝਦਾ ਕਿ ਉਦਣ ਜਿਹੜੇ ਘੁੰਮਣ ਦੇ ਫਾਦਰ ਸਾਹਿਬ ਆ, ਉਹ ਇਸ ਪੋਜੀਸ਼ਨ 'ਚ ਨਹੀਂ ਸੀ, ਪਰ ਇੱਕ ਦੋ ਹੋਰ ਪਰਿਵਾਰਕ ਮੈਂਬਰਾਂ ਨੂੰ ਵੀ ਮੈਂ ਸਲਾਹ ਉਹਨਾਂ ਨਾਲ ਕੀਤੀ ਕਿ ਆਪਾਂ ਪੋਸਟਮਾਰਟਮ ਕਰਾਈਏ ਕਿ ਲੇਕਿਨ ਇਹੋ ਜਿਹਾ ਇਮੋਸ਼ਨਲ ਇਸ਼ੂ ਸੀ। ਲੇਕਿਨ ਸਰਕਾਰਾਂ ਨੂੰ ਇਹੋ ਜਿਹੇ ਹਸਪੀਟਲ ਦੇ ਉੱਤੇ ਕਾਰਵਾਈ ਕਰਨ ਦੀ ਜ਼ਰੂਰਤ ਹੈਗੀ ਆ। ਮੈਨੂੰ ਲੱਗਦਾ ਕਿ ਜਿਹੜੀ ਉੱਥੇ ਦੀ ਵੀਡੀਓ ਹੈਗੀ ਆ, ਉਹਨੂੰ ਬੇਸ ਮੰਨ ਕੇ ਤਾਂ ਇਹੋ ਜਿਹੇ ਹਸਪੀਟਲਸ ਤੇ ਕਾਰਵਾਈ ਕਰਨ ਦੀ ਜ਼ਰੂਰਤ ਹੈ, ਕਿਉਂਕਿ ਇੱਕ ਤਾਂ ਸਾਡੇ ਕੋਲ ਇੱਕ ਬਹੁਤ ਵੱਡਾ ਇਨਸਾਨ ਚਲੇ ਗਿਆ, ਪਰ ਗਾਂਹ ਵਾਲੇ ਜੇ ਕਿਤੇ ਕੋਈ ਇਹੋ ਜਿਹੀ ਸਿਚੁਏਸ਼ਨ ਆਵੇ ਤੇ ਇਹਨਾਂ ਲੋਕਾਂ ਨੂੰ ਕਮ ਸੇ ਕਮ ਪਤਾ ਹੋਵੇ ਵੀ ਹਾਂ ਬਈ ਅਸੀਂ ਆਪਣੀ ਰਿਸਪੌਂਸਿਬਿਲਟੀ ਕਿੱਦਾਂ ਸਮਝਣੀ ਹੈਗੀ ਆ। ਸੋ ਮੈਂ ਜਿੱਥੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਪਰਮਾਤਮਾ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਆ ਕਿ ਇਹੋ ਜਿਹੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ।
ਠੀਕ।